ਯੂਪੀ ਤੇ ਦਿੱਲੀ ਵਾਲੇ ਹੱਥ Punjab ਦੀਆਂ ਚੇਅਰਮੈਨੀਆਂ। Punjab ਦੀਆਂ ਦੋ ਵੱਡੀ ਚੇਅਰਮੈਨੀਆਂ ਉੱਤੇ ਕਿਵੇਂ ਮਾਰਿਆ ਯੂਪੀ ਤੇ ਦਿੱਲੀ ਵਾਲਿਆਂ ਨੇ ਡਾਕਾ? ਸਿਆਸਤ ਹੋ ਰਹੀ ਹੈ ਜੋਰਾਂ ਤੇ, ਲੋਕਪਾਲ ਕੋਲ ਪੁੱਜਾ ਮਾਮਲਾ। AamAadmiParty ਦੀ ਸਰਕਾਰ ਜਦੋਂ ਤੋਂ ਸੱਤਾ ਦੇ ਵਿੱਚ ਆਈ ਹੈ ਤਾਂ ਸਰਕਾਰ ਦੇ ਉੱਤੇ ਸਿੱਧੇ ਦੋਸ਼ ਲੱਗਦੇ ਨੇ ਕਿ AamAadmiParty ਦੀ ਸਰਕਾਰ ਅਤੇ ਲੀਡਰ ਦਿੱਲੀ ਲੀਡਰਸ਼ਿਪ ਦੇ ਅਧੀਨ ਕੰਮ ਕਰਦੇ ਨਜ਼ਰ ਆਉਂਦੇ ਨੇ। ਭਾਵ ਜੋ ਦਿੱਲੀ ਤੋਂ ਹੁਕਮ ਆਉਂਦੇ ਨੇ, ਖਾਸ ਤੌਰ ਤੇ ਸਾਬਕਾ ਮੁੱਖ ਮੰਤਰੀ ArvindKejriwal, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਹੋਰ ਦਾ ਜ਼ਿਕਰ ਹੁੰਦਾ, ਸੰਦੀਪ ਪਾਠਕ ਹੋਰ ਦਾ ਜ਼ਿਕਰ ਹੁੰਦਾ ਵੀ ਜੋ ਕੁਝ ਪਲਾਨ ਦਿੱਲੀ ਤੋਂ ਬਣ ਕੇ ਆਉਂਦਾ ਉਹੀ Punjab ਦੇ ਵਿੱਚ ਲਾਗੂ ਹੋ ਜਾਂਦਾ। ਹਾਲਾਂਕਿ ਇਸ ਤੋਂ AamAadmiParty ਕਿਨਾਰਾ ਕਰਦੀ ਆਈ ਸੀ ਕਿ ਵਿਰੋਧੀ ਧਿਰਾਂ ਬੇਫਜ਼ੂਲ AamAadmiParty ਤੇ ਇਲਜ਼ਾਮ ਲਗਾ ਰਹੀਆਂ ਨੇ, Punjab ਦੀ ਸਰਕਾਰ Punjab ਤੋਂ ਚੱਲਦੀ ਹੈ। ਪਰ ਬੀਤੇ ਦਿਨੇ ਜਿਵੇਂ ਹੀ ਵੱਖ-ਵੱਖ ਬੋਰਡਾਂ ਦੀਆਂ ਚੇਅਰਮੈਨੀ ਅਤੇ ਡਾਇਰੈਕਟਰ ਦੀ ਜਿਹੜੀ ਲਿਸਟ ਜਾਰੀ ਹੁੰਦੀ ਹੈ, ਉਸ ਤੋਂ ਬਾਅਦ ਸਿਆਸਤ ਦੇ ਵਿੱਚ ਭੁਚਾਲ ਆ ਜਾਂਦਾ। ਭੁਚਾਲ ਇਸ ਕਰਕੇ ਆ ਜਾਂਦਾ ਵੀ ਜੋ ਵਿਰੋਧੀ ਧਿਰਾਂ ਕਹਿੰਦੀਆਂ ਸਾਨੂੰ ਕੱਲ੍ਹ ਕਿਤੇ ਨਾ ਕਿਤੇ ਸੱਚ ਹੁੰਦਾ ਸਾਬਤ ਹੋਇਆ। ਤੁਹਾਨੂੰ ਦੱਸ ਦਿੰਦੇ ਹਾਂ, ਇਸ ਲਿਸਟ ਦੇ ਵਿੱਚ ਜਿੱਥੇ ਵੱਖ-ਵੱਖ ਬੋਰਡਾਂ ਦੇ ਚੇਅਰਮੈਨ ਅਤੇ ਡਾਇਰੈਕਟਰ ਲਗਾਏ ਗਏ ਨੇ, ਇਹਨਾਂ ਵਿੱਚ ਦੋ ਨਾਮ ਅਜਿਹੇ ਨੇ ਜਿਸ ਨੂੰ ਲੈ ਕੇ ਸਿਆਸੀ ਭੁਚਾਲ ਜਿਹੜਾ ਉਹ Punjab ਦੀ ਸਿਆਸਤ ਦੇ ਵਿੱਚ ਆਇਆ ਹੋਇਆ। ਤੁਹਾਨੂੰ ਦੱਸ ਦਿੰਦੇ ਹਾਂ, Punjab ਪੋਲਿਊਸ਼ਨ ਕੰਟਰੋਲ ਬੋਰਡ ਦੇ ਉੱਤੇ ਰੀਨਾ ਗੁਪਤਾ ਨਾਮ ਦੀ ਇੱਕ ਲੇਡੀ ਨੂੰ ਚੇਅਰਮੈਨ ਬਣਾਇਆ ਗਿਆ। ਇਹ ਲੇਡੀ ਦੱਸਦੇ ਨੇ ਕਿ ਜਿਹੜੀ ਇਹ ਰੀਨਾ ਗੁਪਤਾ ਹੈ, AamAadmiParty ਦਿੱਲੀ ਦੀ ਸਪੋਕਸਪਰਸਨ ਹੈ। ਬਿਕਰਮ ਸਿੰਘ ਮਜੀਠੀਆ ਨੇ ਇੱਥੋਂ ਤੱਕ ਲਿਖ ਦਿੱਤਾ ਕਿ ਜਿਹੜੀ ਬੋਰਡ ਪੋਲਿਊਸ਼ਨ ਬੋਰਡ ਕਮਿਸ਼ਨ ਦੀ ਜਿਹੜੀ ਬੋਰਡ ਦੀ ਜਿਹੜੀ ਚੇਅਰਮੈਨੀ ਹੁੰਦੀ ਹੈ, ਉਹ ਚੇਅਰਮੈਨੀ ਖਾਸ ਤੌਰ ਤੇ ਗਾਈਡਲਾਈਨਸ ਦੇ ਮੁਤਾਬਕ ਜਿਹੜਾ ਕੋਈ ਇੰਜੀਨੀਅਰ ਹੋਵੇ, ਜਿਹਨੂੰ ਵਾਤਾਵਰਨ ਬਾਰੇ ਨੌਲੇਜ ਹੋਵੇ, ਉਹੀ ਇਸ ਕੁਰਸੀ ਤੇ ਬਹਿਣ ਦਾ ਹੱਕਦਾਰ ਹੈ। ਪਰ AamAadmiParty ਨੇ ਸਾਰੇ ਜਿਹੜੇ ਕਾਇਦੇ ਕਾਨੂੰਨ ਨੇ ਉਹ ਕਿਤੇ ਨਾ ਕਿਤੇ ਸਿੱਕੇ ਤੇ ਟੰਗ ਦਿੱਤੇ ਗਏ ਨੇ। ਉਧਰ Congress ਪਾਰਟੀ ਨੇ ਵੀ ਇਸ ਤੇ ਸਖਤ ਰੁਖ ਅਖਤਿਆਰ ਕੀਤਾ। ਅਕਾਲੀ ਦਲ ਵੱਲੋਂ ਵੀ ਲਗਾਤਾਰ ਸਰਕਾਰ ਉੱਤੇ ਹਮਲੇ ਹੋ ਰਹੇ ਨੇ, ਭਾਰਤੀ ਜਨਤਾ ਪਾਰਟੀ ਵੱਲੋਂ ਵੀ ਸਰਕਾਰ ਦੇ ਉੱਤੇ ਨੁਕਤਾਚੀਨੀ ਕੀਤੀ ਗਈ ਹੈ। ਦੂਜੇ ਪਾਸੇ ਗੱਲ ਕੀਤੀ ਜਾਵੇ ਇੰਡਸਟਰੀ ਦੀ, Punjab ਲਾਰਜ ਇੰਡਸਟਰੀ ਜਿਹੜੀ ਡਿਵੈਲਪਮੈਂਟ ਬੋਰਡ ਹੈ ਉਸ ਦੇ ਵਿੱਚ ਇੱਕ ਜਿਹੜਾ ਸ਼ਖਸ ਨੂੰ ਲਗਾਇਆ ਗਿਆ ਦੀਪਕ ਚੌਹਾਨ। ਦੀਪਕ ਚੌਹਾਨ ਦਿੱਲੀ ਦੀ, ਦੀਪਕ ਚੌਹਾਨ ਤਾਂ ਯੂਪੀ ਦਾ ਬੰਦਾ ਹੈ। ਦੱਸਿਆ ਜਾ ਰਿਹਾ ਕਿ ਦੀਪਕ ਚੌਹਾਨ ਸੰਦੀਪ ਪਾਠਕ ਦਾ ਪੀਏ ਹੈ। ਇੱਕ ਇਹ ਸਿਆਸੀ ਗਲਿਆਰਿਆਂ ਵਿੱਚ ਚਰਚਾ ਹੋ ਰਹੀ ਹੈ, ਜਿਵੇਂ ਬਿਕਰਮ ਸਿੰਘ ਮਜੀਠੀਆ ਦੀ ਗੱਲ ਕੀਤੀ ਜਾਵੇ, ਸੁਖਪਾਲ ਸਿੰਘ ਖਹਿਰਾ ਦੀ ਗੱਲ ਕੀਤੀ ਜਾਵੇ, ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕੀਤੀ ਜਾਵੇ, ਸੁਖਬੀਰ ਸਿੰਘ ਬਾਦਲ ਦੀ ਗੱਲ ਕੀਤੀ ਜਾਵੇ, ਤਮਾਮ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦੀ ਗੱਲ ਕੀਤੀ ਜਾਵੇ, ਤਾਂ ਤਮਾਮ ਸਿਆਸੀ ਗਲਿਆਰਿਆਂ ਵਿੱਚ ਚਰਚਾ ਕਿ ਜਿਹੜਾ ਦੀਪਕ ਚੌਹਾਨ ਹੈ ਉਹ ਸੰਦੀਪ ਪਾਠਕ ਦਾ ਪੀਏ ਹੈ ਤੇ ਯੂਪੀ ਨਾਲ ਤਾਲੁਕਾਤ ਰੱਖਦਾ, ਉਸ ਨੂੰ Punjab large industrial development board ਦਾ ਚੇਅਰਮੈਨ ਲਗਾਇਆ ਗਿਆ। ਹੁਣ ਜੀ ਯੂਪੀ ਦੇ ਬੰਦੇ Punjab ਦੇ ਵਿੱਚ ਆ ਕੇ ਦੱਸਣਗੇ ਵੀ Punjab ਦੀ ਇੰਡਸਟਰੀ ਕਿਸ ਤਰੀਕੇ ਚੱਲਣੀ ਹੈ। Punjab ਦੇ ਵਿੱਚ ਖਿੱਤਾ ਸਭ ਤੋਂ ਪਹਿਲਾਂ ਖੇਤੀ ਆਉਂਦਾ, ਖੇਤੀ ਤੋਂ ਬਾਅਦ ਜੇ ਕੋਈ ਸੈਕਟਰ ਆਉਂਦਾ ਹੈ ਤਾਂ ਉਹ ਇੰਡਸਟਰੀ ਹੈ, ਜਿਹਦੇ ਵਿੱਚ ਖਾਸ ਤੌਰ ਤੇ ਸਭ ਤੋਂ ਪਹਿਲਾ ਰੋਲ ਲੁਧਿਆਣਾ ਦਾ ਆਉਂਦਾ, ਲੁਧਿਆਣੇ ਦੇ ਵਿੱਚ ਇੰਡਸਟਰੀ ਬਹੁਤ ਜ਼ਿਆਦਾ ਹੈਗੀ ਆ। ਖੇਤੀ ਤੋਂ ਬਾਅਦ ਜੇ ਇੰਡਸਟਰੀ ਆਉਂਦੀ ਤਾਂ ਇੰਡਸਟਰੀ ਉੱਤੇ ਸਿੱਧੇ ਤੌਰ ਤੇ ਯੂਪੀ ਦੇ ਇੱਕ ਵਿਅਕਤੀ ਨੂੰ ਜਦੋਂ ਚੇਅਰਮੈਨ ਲਾਇਆ ਜਾਂਦਾ ਤਾਂ ਵੱਡਾ ਬਵਾਲ ਖੜਾ ਹੁੰਦਾ। ਇਸ ਤੇ ਜਿੱਥੇ ਸਿਆਸਤ ਜੋਰਾਂ ਤੇ ਉੱਥੇ ਖਬਰਾਂ ਇਹ ਆ ਰਹੀਆਂ ਨੇ ਕਿ ਲੋਕਪਾਲ ਤੱਕ ਗੱਲ ਪੁੱਜਣ ਦੀਆਂ ਕਵਾਇਦਾਂ ਸ਼ੁਰੂ ਹੋ ਗਈਆਂ ਨੇ। ਲੁਧਿਆਣਾ ਤੋਂ ਕੁਝ ਲੋਕਾਂ ਨੇ ਚਾਲੇ ਪਾ ਦਿੱਤੇ ਨੇ। ਅੱਜ ਲੋਕਪਾਲ ਕੋਲ ਸ਼ਿਕਾਇਤ ਕੀਤੀ ਜਾਏਗੀ ਕਿ ਕਿਸ ਤਰੀਕੇ ਨਾਲ Punjab ਦੇ ਹੱਕਾਂ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ। ਇੱਥੇ ਗੱਲ ਇਹ ਵੀ ਬਣਦੀ ਹੈ, ਜਦੋਂ ਗੱਲ ਤੁਰਦੀ ਸੀ ਭਾਸ਼ਣਾਂ ਦੇ ਵਿੱਚ ਵੀ ਅਸੀਂ ਜਿਹੜੀਆਂ ਟਿਕਟਾਂ ਨੇ ਉਹ ਕੁਲਫੀ ਵਾਲੇ ਨੂੰ ਦੇਵਾਂਗੇ, ਪੈਂਚਰ ਵਾਲੇ ਨੂੰ ਦੇਵਾਂਗੇ, ਰਿਕਸ਼ੇ ਵਾਲੇ ਨੂੰ ਦੇਵਾਂਗੇ ਤੇ ਸਲਾਹਾਂ ਕਰ ਕਰ ਦੇਵਾਂਗੇ। ਅੱਜ ਕੁਲਫੀ ਵਾਲੇ, ਪੈਂਚਰ ਵਾਲੇ, ਰਿਕਸ਼ੇ ਵਾਲੇ ਤਾਂ ਦੂਰ ਦੀ ਗੱਲ, ਕਿਸੇ ਵਰਕਰ ਦੀ ਵੀ ਪੁੱਛ ਪੜਤਾਲ ਨਹੀਂ ਹੋ ਰਹੀ, ਭਾਈ ਫਲਾਨੇ ਬੰਦੇ ਨੂੰ ਅਸੀਂ ਚੇਅਰਮੈਨੀ ਦੇਣ ਲੱਗੇ ਆ, ਦਈਏ ਜਾਂ ਨਾ ਦਈਏ। ਦਿੱਲੀ ਤੋਂ ਲਿਆ ਕੇ, ਯੂਪੀ ਤੋਂ ਲਿਆ ਕੇ Punjab ਦੀ ਚੇਅਰਮੈਨੀਆਂ ਉੱਤੇ ਜਿਹੜੇ ਲੋਕ ਥੋਪੇ ਜਾ ਰਹੇ ਨੇ, ਉਸ ਦਾ ਖਮਿਆਜ਼ਾ AamAadmiParty ਨੂੰ ਜ਼ਰੂਰ ਭੁਗਤਣਾ ਪਏਗਾ। ਹੁਣ ਦੇਖਣ ਵਾਲੀ ਗੱਲ ਹੋਏਗੀ, ਸ਼ਿਕਾਇਤਾਂ ਜਿਹੜੀਆਂ ਲੋਕਪਾਲ ਕੋਲ ਪੁੱਜ ਰਹੀਆਂ ਨੇ, ਉਹਨਾਂ ਸ਼ਿਕਾਇਤਾਂ ਉੱਤੇ ਕੀ ਕਾਰਵਾਈ ਹੁੰਦੀ ਹੈ।